ਮਹਾ ਆ ਡੇਕ ਜੇ ਡਾਣਾ ਵੱਢਣ ਵਾਲਾ ਨਹੀਂਗਾ, ਟਰੈਕਟਰ ਚੜਿਆ ਕਰੂ।
ਹੈ ਉਹੀ ਜੱਟ ਵਾਲੀ ਗੱਲ ਕਰ ਗਿਆ।
ਹਾਂ।
ਹੁਣ ਅੱਗੇ ਨਰਮਾ ਗੁੜ ਦੇ ਟਿੰਡੋ ਦੀ ਦਾਲ ਆਉਂਦੀ ਹੁੰਦੀ, ਥੱਲੇ ਪਏ ਰਹਿੰਦੇ ਟਾਹਲੀ ਦੇ।
ਹਾਂ, ਠੀਕ ਆ।
ਉਹ ਬਹਾ ਵੱਢਣ ਵਾਲਾ, ਕਹੀ ਚ ਪਾਉਣ ਵਾਲਾ।
ਹਾਂ, ਟਾਲੀ ਦਾ।
ਉਹ ਟਾਹਲੀ ਦਾ ਬਹਾ, ਉਹ ਕਸੀਏ ਚ ਪਾਉਣ ਵਾਲਾ।
ਹਾਂ, ਠੀਕ ਆ,
ਨਾਲੇ ਤਾਂ ਜੱਟ ਮੇਰੇ ਪੁੱਤ ਦਾ ਉੱਥੇ ਹੀ ਪਿਆ ਰਹਿੰਦਾ, ਉੱਥੇ ਹੀ ਦਰਖਤ ਨੂੰ ਐਂ ਕਰ ਜਾਂਦਾ।
ਠੀਕ ਆ।
ਕਿੱਡਾ ਵੱਡਾ ਰੁੱਖ ਵਧੀਆ, ਛਾਵੇਂ ਪਾਣੀ ਪੀਂਦੇ। ਉਹ ਦਸ ਕਿੱਲਿਆਂ ਤੋਂ ਪਾਣੀ ਪੀਣਾ ਹੈ, ਇਸੇ ਦਾ ਕਹਿੰਦਾ ਡਾਣਾ ਵੱਢਣਾ ਵਾਲਾ। ਜੱਟ ਦੀ ਕੌਮ ਇਹ ਐ ਮਾੜੀ ਹੈ, ਜੱਟ ਦੀ ਜੂਨ ਬੁਰੀ ਐਵੇਂ ਤਾਂ ਨਹੀਂ ਕਿਹਾ।
ਇਹ ਮਾੜੀ ਆ, ਸਹੀ ਗੱਲ ਆ। ਕਹਿੰਦਾ ਮੈਂ ਦਸ ਕਿੱਲਿਆਂ ਤੋਂ ਡੇਕ ਤੋਂ ਲਿਆ ਕੇ ਮੈਂ ਪਾਣੀ ਪੀਤਾ, ਮੈਂ ਕਿਹਾ ਡਾਣਾ ਵੱਢਣਾ ਹੈ।
ਹੋਰ ਯਾਰ, ਹਾਂ, ਨਾਲੇ ਡਾਣਾ ਵੱਢਣ ਵਾਲਾ
ਮੈਂ ਤਾਂ ਇਹ ਕਿਹਾ ਸੀ, ਮੈਂ ਟਰੈਕਟਰ ਚੜਿਆ ਕਰੂ ਆਦੇ ਇੱਧਰ ਨੂੰ ਵੀ।
ਕੀ ਅੜਿਆ ਕਰੂਗਾ, ਗੱਲ ਮਾੜੀ ਹੋਈ ਐ ਇਹ।
ਹੈ ਮਾੜੀ ਆ।
ਹੋਰ ਹੁਣ ਇਦੋਂ ਮਾੜੀ ਕੀ ਹੋਊ? ਪੰਦਰਾਂ ਮਿੰਟ ਦੇ ਥੱਲੇ ਬਹਿ ਗਏ, ਇਹਨੇ ਆਪਾਂ ਨੂੰ ਕਿੰਨਾ ਸਕੂਨ ਦਿੱਤਾ।
ਹਾਂ, ਸਹੀ ਗੱਲ ਆ। ਹਾਂ, ਪਰ ਮੰਨਦੇ ਨਹੀਂ ਲੋਕ ਹਨਾ।
ਹੁਣ ਤੂੰ ਪਤੰਦਰਾ ਬਿੰਦ ਜੀ ਉਹਦਾ ਉਹ ਕਰਤਾ, ਲੋਕ ਸਮਝਦੇ ਨਹੀਂ, ਪੱਟੀ ਬਥੇਰਾ ਜਾਂਦੇ ਨੇ। ਉਹ ਵਿਚਾਰਾ ਲੱਖਾ ਸਿਧਾਣਾ ਬਥੇਰਾ ਪਿੱਟਦਾ ਵੀ ਨਾ ਪੱਟੋ ਉਹ ਲੋਕੋ, ਆਹ ਦੇਖ ਤਲਾਬ ਬਣਾਇਆ ਪਿਆ।
ਹਾਂ ਹਾਂ
ਹੁਣ ਧਰਤੀ ਵਿੱਚੋਂ ਪਾਣੀ ਜੱਟ ਆਈਂ ਮਕਾ ਕੇ ਛੱਡਣਗੇ।
ਹਾਂ ਆ ਚੱਲੀ ਜਾਂਦੀਆਂ ਨੇ।
ਲੱਖਾ ਸਿਧਾਣਾ ਦਰਖਤਾਂ ਬਾਰੇ ਤੇ ਪਾਣੀ ਬਾਰੇ ਬਹੁਤ ਪਿੱਟਦਾ, ਮੁੱਖ ਮੰਤਰੀ ਨੂੰ ਬਥੇਰਾ ਕਹਿੰਦਾ ਵਿਚਾਰਾ।
ਹਾਂ,
ਲੱਖੇ ਸਿਧਾਣੇ ਦੀ ਕੀ ਕਰੇ ਵਿਚਾਰੇ ਦੀ ਸੁਣਦੀ ਨਹੀਂ। ਮੈਂ ਤਾਂ ਉਹਦਾ ਪੱਕਾ ਫੈਨ ਹੈ ਲੱਖੇ ਸਿਧਾਣੇ ਦਾ।
ਹਾਏ ਹਾਏ ਹਾਏ, ਅੱਛਾ ਜੀ, ਪੂਰਾ ਕੱਲੀ ਕੱਲੀ ਵੀਡੀਓ ਸੁਣਦਾ ਫਿਰ ਤਾਂ ਲੱਖੇ ਦੀ।
ਹਾਂ, ਪੂਰਾ ਪੱਕਾ ਫੈਨ ਹੈ ਜਮਾ ਲੱਖੇ ਸਿਧਾਣੇ ਦੀ ਪੂਰੀ, ਦਰਖਤਾਂ ਬਾਰੇ ਪਾਣੀ ਬਾਰੇ ਵੀਡੀਓ ਸੁਣਦੇ ਆ।
ਨਹੀਂ ਮਿੱਤਰੋ, ਬਾਬਾ ਕੱਲੀ ਕੱਲੀ ਵੀਡੀਓ ਜਿਹੜੀ ਸੁਣਦਾ ਲੱਖੇ ਦੀ ਹੈ ਮੇਰਾ।
ਦੇਖ ਲੈ, ਹਾਂ, ਤੂੰ ਪਾਣੀ ਦਾ ਪੂਰਾ ਪਾਣੀ ਦਾ ਕਹਿੰਦੇ ਸਹੀ ਹੈ ਗੱਲ, ਉਹ ਉਹਨਾਂ ਕਿ ਛੱਡ ਲੋ ਮਤਲਬ ਘਰਾਂ 'ਚ ਤਾਂ ਬੁੜੀਆਂ ਐਂ ਲੱਗ ਜਾਂਦੀਆਂ ਫੜ ਕੇ ਟੂਪ ਮੋਟਰਾਂ ਤੋਂ ਲੱਗ ਜਾਂਦੀਆਂ ਫਰਸ਼ ਧੋਣ, ਐਂ ਜਾਂਦਾ ਹੁੰਦਾ ਫਿਰ ਨਾਲਿਆਂ 'ਚ ਬਾਹਰ ਟੋਭਿਆਂ 'ਚ, ਉਹ ਫਿਰ ਪਾਣੀ ਮੁੱਕੂ ਗਈ।
ਠੀਕ ਆ, ਆਹ ਪਾਣੀ ਨਾਲ ਪੂਰਾ ਹੋਆਗਾ। ਹਾਂ ਹਾਂ, ਠੀਕ ਆ। ਆ ਖਾਲੇ ਭਰੇ ਜਾਂਦੇ ਹੁੰਦੇ ਆ।
ਆਹ ਦੇਖ ਲੈ, ਐਂ ਜਾਂਦੇ ਹੁੰਦੇ ਨਿਕਾਲ ਭਰੇ ਹੋਏ।
ਹੂੰ, ਠੀਕ ਆ। ਲੈ ਲੈ ਮਿੱਤਰੋ, ਕਰ ਦੋ ਵੀਡੀਓ ਕਿਵੇਂ ਲੱਗੀ ਹਨਾ।
ਵੀਡੀਓ ਭਰਾਵੋ ਸ਼ੇਅਰ ਕਰ ਦਿਓ, ਬਾਕੀ ਕਮੈਂਟਾਂ 'ਚ ਦੱਸ ਦਿਓ।
ਤੇ ਬਾਕੀ ਬੈਠੇ ਬੈਠਿਆਂ ਨੇ ਮੈਂ ਕਹਿੰਦਾ ਬਾਬੇ ਨੂੰ ਮੈਂ ਡਾਣਾ ਵੱਢਣਾ, ਟਰੈਕਟਰ ਚੜੂਗਾ, ਕਹਿੰਦਾ ਕਰਤੀ ਉਹੀ ਗੱਲ, ਕਹਿੰਦਾ ਜੱਟ ਹੈ ਬਹੁਤ ਬੁਰੀ ਲੱਗੀ।
ਮੈਨੂੰ ਇਹ ਗੱਲ ਬੁਰੀ ਬਹੁਤ ਲੱਗੀ, ਗੱਲ ਬੁਰੀ ਬਹੁਤ ਲੱਗੀ ਇਹ ਡਾਣਾ ਵੱਢਣ ਦੀ। ਹਾਂ
ਚੱਲ ਗਲਤੀ ਹੋ ਗਈ, ਨਹੀਂ ਕਹਿੰਦੇ ਅੱਗੇ ਤੋਂ।
ਹਾਂ, ਨਹੀਂ ਮੈਂ ਲੱਖੇ ਸਿਧਾਣੇ ਦਾ ਪੱਕਾ ਫੈਨ ਹੈ ਇਸ ਕੰਮ ਤੇ, ਦਰਖਤ ਤੇ ਤੇ ਪਾਣੀ ਖਾਤਰ।
ਠੀਕ ਆ, ਠੀਕ ਆ ਜੀ।
ਹਾਂ।